ਪੀਏਪੀ ਜਲੰਧਰ ਕੰਪਲੈਕਸ ਦੇ ਅੰਦਰ ਦਾਖਲ ਹੁੰਦਿਆਂ ਹੀ ਇਸ ਚੀਜ਼ ਦਾ ਅਹਿਸਾਸ ਹੋ ਜਾਂਦਾ ਹੈ ਕਿ ਪੀਏਪੀ ਦਾ ਖੇਡਾਂ ਦੇ ਖੇਤਰ ਵਿੱਚ ਕਿੰਨਾ ਵੱਡਾ ਯੋਗਦਾਨ ਹੈ ਅਤੇ ਇੱਥੋਂ ਵੱਖ-ਵੱਖ ਖੇਡਾਂ ਵਿੱਚ ਵੱਡੀ ਗਿਣਤੀ ਓਲੰਪੀਅਨ, ਪਦਮ ਸ਼੍ਰੀ, ਅਰਜੁਨਾ ਅਵਾਰਡੀ ਅਤੇ ਅੰਤਰਰਾਸ਼ਟਰੀ ਖਿਡਾਰੀ ਦੇਸ਼ ਲਈ ਖੇਡਣ ਕੌਮਾਂਤਰੀ ਪੱਧਰ ਉੱਤੇ ਪਹੁੰਚੇ ਨੇ। ਪੀਏਪੀ ਤੋਂ ਹੁੰਦੇ ਹੋਏ ਅੰਤਰਰਾਸ਼ਟਰੀ ਪੱਧਰ ਉੱਤੇ ਧਰੂ ਤਾਰੇ ਵਾਂਗ ਚਮਕਣ ਵਾਲੇ ਖਿਡਾਰੀਆਂ ਦੇ ਨਾਵਾਂ ਦੀ ਜੇਕਰ ਗੱਲ ਹੋਵੇ ਤਾਂ ਹਾਕੀ ਦੇ ਮੈਦਾਨ ਵਿੱਚ ਬਲਬੀਰ ਸਿੰਘ ਸੀਨੀਅਰ, ਧਰਮ ਸਿੰਘ ਸੀਨੀਅਰ, ਧਰਮ ਸਿੰਘ ਜੂਨੀਅਰ, ਬਖਸ਼ੀਸ਼ ਸਿੰਘ, ਊਧਮ ਸਿੰਘ, ਤਰਸੇਮ ਸਿੰਘ, ਬਲਬੀਰ ਸਿੰਘ ਜੂਨੀਅਰ ਅਤੇ ਵਿਨੋਦ ਕੁਮਾਰ ਦੇ ਨਾਂ ਪਹਿਲੀ ਕਤਾਰ ਵਿੱਚ ਆਉਂਦੇ ਨੇ। ਇਸੇ ਤਰ੍ਹਾਂ ਵਾਲੀਬਾਲ ਦੇ ਕੋਰਟ ਵਿੱਚ ਸਵੇਰ ਸ਼ਾਮ ਆਪਣਾ ਖੂਨ ਪਸੀਨਾ ਇੱਕ ਕਰਦੇ ਅਰਜੁਨਾ ਅਵਾਰਡੀ ਨਿਰਪਜੀਤ ਸਿੰਘ ਬੇਦੀ, ਬਲਵੰਤ ਸਿੰਘ, ਦੇਸਰਾਜ ਸ਼ਰਮਾ, ਕਰਨੈਲ ਸਿੰਘ, ਸੁਖਪਾਲ ਸਿੰਘ ਪਾਲੀ, ਇੰਦਰ ਸਿੰਘ ਅਤੇ ਜਾਗੀਰ ਸਿੰਘ ਦਾ ਨਾਂ ਪ੍ਰਮੁੱਖਤਾ ਨਾਲ ਆਉਂਦਾ ਹੈ। ਮਿੱਟੀ ਨਾਲ ਜੁੜਦੀ ਰਵਾਇਤੀ ਖੇਡ ਕੁਸ਼ਤੀ ਵਿੱਚ ਸੁਡੌਲ ਸਰੀਰ ਵਾਲੇ ਮਜ਼ਬੂਤ ਪਹਿਲਵਾਨ ਕਰਤਾਰ ਸਿੰਘ, ਸਰਵਣ ਸਿੰਘ, ਕੁਲਵਿੰਦਰ ਸਿੰਘ ਚੀਮਾ, ਮੁਕੇਸ਼ ਕੁਮਾਰ, ਗੁਰਸ਼ਰਨਪ੍ਰੀਤ ਕੌਰ, ਕਿਹਰ ਸਿੰਘ ਅਤੇ ਸੁਮੇਰ ਸਿੰਘ ਗੱਦੇ ਉੱਪਰ ਆਪਣੇ ਕੁਸ਼ਤੀ ਦੇ ਦਾਅ ਪੇਚਾਂ ਰਾਹੀਂ ਦੁਨੀਆ ਭਰ ਵਿੱਚ ਮਸ਼ਹੂਰ ਹੋਏ। ਬਾਸਕਟਬਾਲ ਦੀ ਖੇਡ ਵਿੱਚ ਵੀ ਪੀਏਪੀ ਦਾ ਭਾਰਤ ਹੀ ਨਹੀਂ ਸਗੋਂ ਏਸ਼ੀਆ ਵਿੱਚ ਵੀ ਇੱਕ ਵੱਖਰਾ ਮੁਕਾਮ ਨਜ਼ਰ ਆਉਂਦਾ ਹੈ। ਸੱਜਣ ਸਿੰਘ ਚੀਮਾ, ਪਰਮਿੰਦਰ ਸਿੰਘ ਸੀਨੀਅਰ, ਪਰਮਿੰਦਰ ਸਿੰਘ ਜੂਨੀਅਰ, ਗਗਨੇਸ਼ ਕੁਮਾਰ ਅਤੇ ਡੀਐਸਪੀ ਤੇਜਾ ਇਹ ਉਹ ਬਾਸਕਟਬਾਲ ਦੇ ਖਿਡਾਰੀ ਵਜੋਂ ਮਸ਼ਹੂਰ ਹੋਏ ਜੋ ਲੰਮੀ ਦੂਰੀ ਤੋਂ ਵੀ ਬਾਲ ਨੂੰ ਉਸ ਦੇ ਮੁਕਾਮ ਉੱਤੇ ਪਹੁੰਚਾ ਦਿਆ ਕਰਦੇ ਸਨ। ਜਦੋਂ ਵੀ ਜ਼ਿਕਰ ਹੋਵੇਗਾ ਖੇਡਾਂ ਦਾ ਅਤੇ ਖਾਸ ਕਰ ਪੰਜਾਬ ਦਾ ਕੌਮੀ ਪੱਧਰ ਉੱਤੇ ਅਤੇ ਕੌਮਾਂਤਰੀ ਪੱਧਰ ਉੱਪਰ ਖੇਡਾਂ ਦੇ ਖੇਤਰ ਵਿੱਚ ਯੋਗਦਾਨ ਦਾ ਜਦੋਂ ਜ਼ਿਕਰ ਹੋਵੇਗਾ ਤਾਂ ਪੀਏਪੀ ਦਾ ਨਾਂ ਸੁਨਹਿਰੀ ਅੱਖਰਾਂ ਵਿੱਚ ਲਿਆ ਜਾਵੇਗਾ, ਕਿਉਂਕਿ ਪੀਏਪੀ ਜਲੰਧਰ ਸਦਕਾ ਦੇਸ਼ ਨੂੰ ਕਈ ਉੱਚ ਪੱਧਰ ਦੇ ਕੌਮਾਂਤਰੀ ਖਿਡਾਰੀ ਮਿਲੇ ਨੇ।
ਅਤੇ ਇਸ ਲਈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀ ਵੀ ਮੁਬਾਰਕਬਾਦ ਦੇ ਹੱਕਦਾਰ। ਖੇਡ ਸੰਸਾਰ ਪ੍ਰੋਗਰਾਮ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਪਹੁੰਚੇ ਹਾਂ ਪੀਏਪੀ ਜਲੰਧਰ ਵਿਖੇ, ਜੋ ਕਿ ਖੇਡਾਂ ਦੇ ਖੇਤਰ ਵਿੱਚ ਇੱਕ ਮਾਣਮੱਤਾ ਸਥਾਨ ਰੱਖਦੀ ਹੈ ਤੇ ਇੱਥੇ ਖੇਡਾਂ ਸੰਬੰਧੀ ਕੀ ਕੀ ਉਪਰਾਲੇ ਹੋ ਰਹੇ ਨੇ, ਉਹਨਾਂ ਬਾਰੇ ਜਾਣਾਂਗੇ। ਤੇ ਇਸ ਬਾਰੇ ਗੱਲ ਕਰਨ ਲਈ ਮਾਹਿਰ ਸ਼ਖਸੀਅਤ ਸਾਡੇ ਕੋਲ ਇਸ ਵੇਲੇ ਮੌਜੂਦ ਨੇ, ਨਰੇਸ਼ ਕੁਮਾਰ ਡੋਗਰਾ ਜੀ, ਜੋ ਕਿ ਸੈਕਟਰੀ ਸਪੋਰਟਸ ਨੇ ਪੀਏਪੀ ਜਲੰਧਰ ਵਿਖੇ। ਇਹਨਾਂ ਕੋਲੋਂ ਇਸ ਵਿਸ਼ੇ ਸੰਬੰਧੀ ਸਾਰੀ ਤਫਸੀਲੀ ਜਾਣਕਾਰੀ ਹਾਸਲ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ।
ਨਮਸਕਾਰ ਜੀ, ਨਮਸਕਾਰ ਜੀ, ਨਮਸਕਾਰ।
ਜੀ। ਤੇ ਪੀਏਪੀ ਸੰਬੰਧੀ ਗੱਲ ਕਰਾਂਗੇ, ਖੇਡਾਂ ਬਾਰੇ ਗੱਲ ਕਰਾਂਗੇ, ਪਰ ਸ਼ੁਰੂਆਤ ਕਰਾਂਗੇ ਤੁਹਾਡੇ ਤੋਂ ਕਿ ਤੁਹਾਡਾ ਜਿਹੜਾ ਪਿਛੋਕੜ ਆ ਉਹ ਕਿੱਥੋਂ ਦਾ ਆ, ਉਹਦੇ ਬਾਰੇ ਸਾਨੂੰ ਸ਼ੁਰੂ ਚ ਦੱਸੋ।
ਮੈਂ ਬੇਸਿਕਲੀ ਹੁਸ਼ਿਆਰਪੁਰ ਦਾ ਜੀ। ਸਾਡਾ ਪਿੰਡ ਸਲੋਣਾ ਪਿੰਡ ਆ ਸਾਡਾ। ਬੜਲਾ ਪਿੰਡ ਪੈਂਦਾ ਸਾਡਾ, ਸਲੋਣਾ ਪਿੰਡ ਪੈਂਦਾ, ਦਸੂਹੇ ਦੇ ਨਾਲ ਆ। ਅਸੀਂ ਉੱਥੇ ਦੇ, ਮੇਰੇ ਫਾਦਰ ਉੱਥੇ ਦੇ ਸੀ। ਉਸ ਤੋਂ ਬਾਅਦ ਫਿਰ ਅਸੀਂ ਜਿਹੜਾ ਹੈਗਾ ਹੁਸ਼ਿਆਰਪੁਰ ਆ ਕੇ ਰਹੇ ਆ ਜੀ। ਹੁਸ਼ਿਆਰਪੁਰ ਮੈਂ ਜਿਹੜਾ ਸਾਡੇ ਹੁਸ਼ਿਆਰਪੁਰ ਸਾਡਾ ਐਸਡੀ ਸਕੂਲ ਸੀਗਾ।
ਅੱਛਾ ਜੀ।
ਸਾਡੇ ਉੱਥੇ ਨਵੀਂ ਨਵੀਂ ਗੇਮ ਜੂਡੋ ਆਈ ਸੀ ਜੀ। ਤੇ ਮੈਂ ਜਿਹੜੀ ਸੀਗੀ ਜੂਡੋ ਵਗੈਰਾ ਖੇਡਦਾ ਰਿਹਾ। ਸਾਡੇ ਉੱਥੇ ਉਸ ਟਾਈਮ ਦੇ ਉੱਤੇ ਪੀਤਾੰਬਰ ਸ਼ਰਮਾ ਜੀ ਸੀਗੇ ਸਾਡੇ ਪੀਟੀ ਮਾਸਟਰ। ਉਹਨਾਂ ਨੇ ਸਾਨੂੰ ਜੂਡੋ ਬਾਰੇ ਦੱਸਿਆ। ਫਿਰ ਜੂਡੋ ਦੇ ਵਿੱਚ ਫਿਰ ਮੈਨੂੰ ਹੌਲੀ ਹੌਲੀ ਸ਼ੌਕ ਪੈਂਦਾ ਰਿਹਾ। ਸ਼ੌਕ ਜੂਡੋ ਦਾ ਪਿਆ, ਫਿਰ ਜੂਡੋ ਦੇ ਵਿੱਚ ਡਿਸਟ੍ਰਿਕਟ ਖੇਲੀ, ਫਿਰ ਸਟੇਟ ਖੇਲੀ, ਫਿਰ ਨੈਸ਼ਨਲ ਖੇਲੀ, ਫਿਰ ਇੰਟਰਨੈਸ਼ਨਲ ਖੇਲੀ। ਫਿਰ ਇੱਦਾਂ ਇੱਦਾਂ ਕਰਦੇ ਕਰਦੇ ਸਾਡਾ ਜਿਹੜਾ ਰੁਝਾਨ ਜਿਹੜਾ ਵੱਧਦਾ ਰਿਹਾ। ਮੇਰੇ ਉੱਥੇ ਦੇ ਜਿਹੜੇ ਕੋਚ ਸੀਗੇ ਸੁਰਿੰਦਰ ਸਿੰਘ ਸੋਢੀ, ਜੂਡੋ ਕੋਚ ਜਿਹੜੇ ਸੀ, ਇਸ ਵੇਲੇ ਇੰਡੀਆ ਦੇ ਚੀਫ ਕੋਚ ਆ ਉਹ।
ਅੱਛਾ ਜੀ।
ਉਹ ਸੀਗੇ, ਉਹਨਾਂ ਕੋਲ ਅਸੀਂ ਟ੍ਰੇਨਿੰਗ ਲਈ ਆ। ਉਹਨਾਂ ਦੇ ਆਸ਼ੀਰਵਾਦ ਨਾਲ ਹੀ ਅਸੀਂ ਜਿਹੜੇ ਅੱਜ ਤੱਕ ਇੱਥੇ ਤੱਕ ਪਹੁੰਚੇ ਹਾਂ।
ਜੀ। ਸੋ ਹੁਸ਼ਿਆਰਪੁਰ ਦੇ ਨਾਲ ਤੁਸੀਂ ਦੱਸਿਆ ਕਿ ਤੁਹਾਡਾ ਨਾਤਾ ਜੁੜਿਆ ਰਿਹਾ ਤੇ ਇਹ ਇੱਕ ਅਜਿਹਾ ਖੇਤਰ ਆ ਜਿਹੜਾ ਖੇਡਾਂ ਲਈ ਬਹੁਤ ਜਾਣਿਆ ਜਾਂਦਾ ਹੈ। ਕਾਫੀ ਖੇਡਾਂ ਇਸ ਖੇਤਰ ਵਿੱਚ ਹੁੰਦੀਆਂ ਰਹੀਆਂ ਨੇ। ਹੁਣ ਰਵਾਇਤੀ ਖੇਡਾਂ, ਫੁੱਟਬਾਲ ਦੀ ਗੱਲ ਕਰ ਲਈਏ, ਹਾਕੀ ਦੀ ਗੱਲ ਕਰ ਲਈਏ, ਇਹ ਤਾਂ ਪ੍ਰਚਲਿਤ ਰਹੀਆਂ ਨੇ, ਪਰ ਤੁਸੀਂ ਜੂਡੋ ਦੇ ਨਾਲ ਜੁੜੇ, ਜੂਡੋ ਖੇਡ ਨੂੰ ਤੁਸੀਂ ਚੁਣਿਆ। ਇਹਦੇ ਬਾਰੇ ਜਾਣਨਾ ਚਾਹਾਂਗੇ ਕਿ ਜੂਡੋ ਉਸ ਵੇਲੇ ਸਾਡੇ ਦੇਸ਼ ਵਿੱਚ ਇੰਨੀ ਪ੍ਰਚਲਿਤ ਨਹੀਂ ਸੀ ਜਦੋਂ ਤੁਸੀਂ ਜੂਡੋ ਦੇ ਖੇਤਰ 'ਚ ਆਏ ਹੋ। ਉਸ ਵੇਲੇ ਤੁਹਾਡਾ ਤਜਰਬਾ ਕਿਹੋ ਜਿਹਾ ਸੀ?
ਮੈਂ 1980 'ਚ ਉਦੋਂ ਡਿਸਟ੍ਰਿਕਟ ਹੋਈ ਸੀ ਹੁਸ਼ਿਆਰਪੁਰ 'ਚ, ਪਹਿਲੋਂ ਭਾਗ ਲਿਆ ਸੀ 1980 'ਚ। ਪਹਿਲੀ ਫਾਈਟ ਜਿਹੜੀ ਸੀ ਮੇਰੇ ਬ੍ਰਦਰ ਨਾਲ ਪਈ ਸੀ ਮੇਰੀ। ਪਹਿਲੀ ਫਾਈਟ ਜਿਹੜੀ ਮੇਰੀ ਜੂਡੋ ਦੀ ਸੀ, ਉਹ ਮੇਰੇ ਬ੍ਰਦਰ ਨਾਲ ਪਈ ਸੀ।
ਅੱਛਾ ਜੀ।
ਹਾਂ, ਫਾਈਨਲ ਸੀਗੀ ਸਾਡੀ ਤੇ ਮੈਂ ਉੱਥੋਂ ਜਿੱਤ ਗਿਆ ਸੀ। ਤਾਂ ਮੈਨੂੰ ਹੌਲੀ ਹੌਲੀ ਉਸ ਤੋਂ ਬਾਅਦ ਫਿਰ ਮੈਨੂੰ ਸਟੇਟ 'ਚ ਸਿਲੈਕਟ ਕੀਤਾ ਗਿਆ। ਸਟੇਟ ਦੇ ਵਿੱਚ ਮੈਂ ਫਸਟ ਆਇਆ।
ਅੱਛਾ ਜੀ।
ਉਦੋਂ ਮੇਰਾ ਭਾਰ 25 ਕਿਲੋ ਸੀ, 25 ਕਿਲੋ 'ਚ ਮੈਂ ਆਪਣੇ weight 'ਚ ਫਸਟ ਆਇਆ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਸਾਨੂੰ ਸਬ ਜੂਨੀਅਰ ਨੈਸ਼ਨਲ ਲੈ ਕੇ ਗਏ, ਉਹਦੇ ਵਿੱਚ ਮੈਂ ਫਸਟ ਆਇਆ।
ਜੀ।
ਉਸ ਤੋਂ ਫਿਰ ਬਾਅਦ ਫਿਰ ਮੇਰਾ ਜਿਹੜਾ ਹੈਗਾ ਸਾਡੇ ਜਿੱਦਾਂ ਸੋਢੀ ਸਾਹਿਬ ਕੋਚ ਸਾਹਿਬ ਸੀ, ਉਹਨਾਂ ਨੇ ਵੀ ਸਾਨੂੰ ਪ੍ਰੈਕਟਿਸ ਕਰਾਉਣੀ, ਜਤਿੰਦਰ ਸ਼ਰਮਾ ਜੀ ਸੀਗੇ, ਉਹਨਾਂ ਨੇ ਸਾਨੂੰ ਜਿਹੜੀ ਸੀ ਪ੍ਰੈਕਟਿਸ ਕਰਾ ਕਰਾ ਕੇ ਮਤਲਬ ਇਸ ਲੈਵਲ ਤੱਕ ਲੈ ਕੇ ਆਇਆ ਸਾਨੂੰ।
ਜੀ। ਜੀ।
ਮਤਲਬ ਬਹੁਤ ਮਿਹਨਤ ਕਰਦੇ ਰਹੇ ਅਸੀਂ, ਸਵੇਰੇ 4 ਵਜੇ ਉੱਠ ਕੇ ਬਕਾਇਦਾ ਆਪਣਾ ਪਾਠ ਪੂਜਾ ਕਰਕੇ, ਉਸ ਤੋਂ ਬਾਅਦ ਰਨਿੰਗ, ਵੇਟ ਟ੍ਰੇਨਿੰਗ, ਜੂਡੋ ਦੀ ਪ੍ਰੈਕਟਿਸ।
ਜੀ।
ਇਹ ਨਹੀਂ, ਸਾਡੇ ਕੋਚ ਸਾਨੂੰ ਕੁੱਟਦੇ ਵੀ ਹੁੰਦੇ ਸੀ।
ਅੱਛਾ ਜੀ।
ਸਾਡੇ ਕੋਲ ਜੂਡੋ ਦੀ ਬੈਲਟ ਹੈ, ਸਾਡੇ ਅਸੀਂ ਬੈਲਟ ਲਾਉਂਦੇ ਸੀ, ਸਾਨੂੰ ਉਹਦੇ ਨਾਲ ਕੁੱਟ ਵੀ ਪੈਂਦੀ ਸੀ, ਮਾਰਦੇ ਵੀ ਸੀ।
ਹਾਂਜੀ।
ਮਾਰ ਮਾਰ ਕੇ ਉਹਨਾਂ ਨੇ ਮਤਲਬ ਸਾਨੂੰ ਪ੍ਰੈਕਟਿਸ ਕਰ ਕਰਕੇ ਸਾਨੂੰ ਇੱਥੇ ਤੱਕ ਪਹੁੰਚੇ।
ਜੀ। ਸੋ ਬੜੀ ਜ਼ਰੂਰੀ ਗੱਲ ਤੁਸੀਂ ਦੱਸੀ ਹੈ ਕਿ ਜਿਹੜਾ ਖਿਡਾਰੀ ਹੈ ਜਦੋਂ ਖੇਡਦਾ ਹੈ ਤਾਂ ਉਹਨੂੰ ਬਹੁਤ ਸਾਰੀਆਂ ਚੁਣੌਤੀਆਂ ਦਾ ਵੀ ਸਾਹਮਣਾ ਕਰਨਾ ਪੈਂਦਾ ਤੇ ਜੀਵਨ ਸੌਖਾ ਨਹੀਂ ਹੁੰਦਾ। ਅਭਿਆਸ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਰਨਾ ਪੈਂਦਾ ਹੈ। ਬਹੁਤ ਸਾਰੇ ਲੋਕੀ ਸਫਲਤਾ ਤਾਂ ਵੇਖਦੇ ਆ ਖਿਡਾਰੀ ਦੀ, ਪਰ ਜਿਹੜੀ ਮਿਹਨਤ ਹੁੰਦੀ ਹੈ ਉਹ ਕਈ ਵਾਰੀ ਵਿਖਾਈ ਨਹੀਂ ਦਿੰਦੀ ਲੋਕਾਂ ਨੂੰ।
ਮਿਹਨਤ ਬਹੁਤ ਸਪੋਰਟਸਮੈਨ ਨੂੰ ਕਰਨੀ ਪੈਂਦੀ ਹੈ ਜੀ।
ਜੀ।
ਕਈ ਸਪੋਰਟਸਮੈਨ ਐਸੇ ਹੈਗੇ ਜਿਹੜੇ ਡਾਈਟ ਤੋਂ ਮਾਰ ਖਾਂਦੇ ਆ, ਡਾਈਟ ਨਹੀਂ ਉਹਨਾਂ ਨੂੰ ਪ੍ਰੋਪਰ ਮਿਲਦੀ।
ਜੀ।
ਪਲੇਅਰ ਵਧੀਆ ਹੁੰਦੇ, ਡਾਈਟ ਨਹੀਂ ਮਿਲਦੀ, ਘਰੋਂ ਗਰੀਬ ਹੁੰਦੇ ਆ।
ਜੀ।
ਜਿਹਦੇ ਸਾਹਮਣੇ ਤੁਹਾਡੀ ਮਿਸਾਲ ਬੈਠੀ ਆ।
ਜੀ।
ਠੀਕ ਹੈ ਜੀ, ਅਸੀਂ ਵੀ ਗਰੀਬ ਪਰਿਵਾਰ ਚੋਂ ਉੱਠ ਕੇ ਇੱਥੇ ਤੱਕ ਪਹੁੰਚੇ ਆ।
ਜੀ।
ਠੀਕ ਆ, ਅੱਜ ਦੀ ਡੇਟ 'ਚ ਵੀ ਕਈ ਸਪੋਰਟਸਮੈਨ ਇੰਨੇ ਵਧੀਆ ਪਲੇਅਰ ਆ ਜਿਹੜੇ ਪ੍ਰੋਪਰ ਡਾਈਟ ਨਹੀਂ ਖਾ ਸਕਦੇ।
ਜੀ।
ਸਕੂਲ 'ਚੋਂ ਅੱਗੇ ਸਕੂਲ ਵਾਲੇ ਸਾਨੂੰ ਡਾਈਟ ਦਿੰਦੇ ਹੁੰਦੇ ਸੀਗੇ, ਹੁਣ ਪਤਾ ਨਹੀਂ ਮੈਨੂੰ ਸਕੂਲ 'ਚੋਂ ਡਾਈਟ ਦਿੰਦੇ ਕਿ ਨਹੀਂ ਦਿੰਦੇ, ਪਰ ਅਸੀਂ ਜਿੱਦਾਂ ਸਾਡੇ ਮਾਨਯੋਗ ਸਾਹਿਬ ਡੀਜੀ ਸਾਹਿਬ ਆ, ADG PAP ਸਾਹਿਬ ਆ, ਜਿੰਨੇ ਸਪੋਰਟਸਮੈਨ ਆ ਇਹਨਾਂ ਦੀ ਬਕਾਇਦਾ ਕੰਟੀਨ ਆ, ਬਕਾਇਦਾ ਇਹਨਾਂ ਨੂੰ ਦੁੱਧ ਵਗੈਰਾ ਹਰ ਇੱਥੇ ਫੈਸਿਲਿਟੀ ਅਸੀਂ ਸਾਰੀਆਂ ਦਵਾਈਆਂ ਪਲੇਅਰਾਂ ਨੂੰ।
ਹੂੰ ਹੂੰ ਜੀ। ਹਾਂਜੀ। ਜੀ।
ਅਸੀਂ ਚਾਹੁੰਦੇ ਨਹੀਂ ਕਿ ਕੋਈ ਸਪੋਰਟਸਮੈਨ ਜਿਹੜਾ ਹੈਗਾ ਡਾਈਟ ਤੋਂ ਮਾਰ ਖਾਵੇ, ਜਿੱਦਾਂ ਅਸੀਂ ਉਸ ਟਾਈਮ 'ਤੇ ਖਾਧੀ ਸੀ, ਪਰ ਉਸ ਟਾਈਮ 'ਤੇ ਸਾਡੇ ਡਾਕਟਰ ਗੋਇਲ ਸਾਹਿਬ ਸੀ, ਉਹਨਾਂ ਨੇ ਮੈਨੂੰ ਪ੍ਰੋਪਰ ਡਾਈਟ ਲਾਈ ਸੀਗੀ।
ਜੀ। ਜੀ।
ਕਿਲੋ ਦੁੱਧ ਸਵੇਰੇ, ਕਿਲੋ ਸ਼ਾਮੀ, ਉਹਨਾਂ ਨੇ ਮੈਨੂੰ ਪ੍ਰੋਪਰ ਲਾਈ ਸੀ। ਉਦੋਂ ਕਿਲੋ ਦੁੱਧ ਬਹੁਤ ਹੁੰਦਾ ਸੀ, ਉਦੋਂ ਮਤਲਬ ਠੀਕ ਸੀ 2 ਕਿਲੋ ਦੁੱਧ ਮੈਂ ਸਵੇਰੇ ਸ਼ਾਮ, ਕਿਲੋ ਸਵੇਰੇ ਸ਼ਾਮ ਪੀਣਾ ਤਾਂ ਠੀਕ ਸੀਗੇ ਉਸ ਟਾਈਮ ਦੇ ਉੱਤੇ।
ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ। ਜੀ। ਜੀ। ਜੀ।
ਅਤੇ ਹੁਣ ਵੀ ਜਿਹੜਾ ਇਸ ਵੇਲੇ ਵੀ ਸਾਡੀ ਸਪੋਰਟਸ PAP ਦੀ ਚੱਲਦੀ ਆ, ਜੂਸ ਬਾਰ ਆ ਇੱਥੇ, ਜੂਸ ਬਾਰ ਬਹੁਤ ਸੋਹਣਾ ਬਣਾਇਆ ਅਸੀਂ।
ਹੂੰ। ਜੀ।
ਫਿਰ ਦੁੱਧ ਦੀ ਕੰਟੀਨ ਆ ਸਾਡੇ, ਸਪੋਰਟਸਮੈਨ ਜਦੋਂ ਵੀ ਪ੍ਰੈਕਟਿਸ ਕਰਦੇ ਆ, ਆਉਂਦੇ ਸ਼ਾਮ ਨੂੰ, ADGP ਸਾਹਿਬ PAP, ਉਹਨਾਂ ਨੇ ਬਹੁਤ ਸੋਹਣੀ ਸਪੋਰਟਸਮੈਨਾਂ ਲਈ ਕੰਟੀਨ ਬਣਾਈ ਆ, ਗੰਨੇ ਦਾ ਰਸ ਹੈ, ਜੂਸ ਆ, ਮਿਲਕ ਬਾਰ ਆ, ਮਤਲਬ ਹਰ ਫੈਸਿਲਿਟੀਜ਼ ਆ ਇੱਥੇ।
ਹੂੰ। ਜੀ। ਜੀ। ਹੂੰ ਹੂੰ।
ਅਤੇ ਸਪੋਰਟਸਮੈਨਾਂ ਨੂੰ ਹੁਣ, ਪਹਿਲਾਂ ਤਾਂ ਇੰਨੇ ਨਹੀਂ ਸੀ, ਹੁਣ ਬਹੁਤ ਫੈਸਿਲਿਟੀਜ਼ ਹੋ ਗਈ ਆ।
ਜੀ। ਸੋ ਸਮਾਂ ਬਦਲਿਆ, ਸਮੇਂ ਦੇ ਨਾਲ ਨਾਲ ਸਹੂਲਤਾਂ ਵੀ ਖਿਡਾਰੀਆਂ ਨੂੰ ਚਾਹੀਦੀਆਂ ਹੁੰਦੀਆਂ ਨੇ। ਤੇ ਤੁਸੀਂ ਜ਼ਿਕਰ ਕੀਤਾ ਡਾਈਟ ਦਾ, ਕਿੰਨੀ ਮਹੱਤਤਾ ਹੈ ਡਾਈਟ ਦੀ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਖਿਡਾਰੀਆਂ ਦੀ, ਜਦੋਂ ਤੁਸੀਂ ਵੇਖਦੇ ਹੋ ਖਿਡਾਰੀਆਂ ਨੂੰ, ਤੁਹਾਡੇ ਹਿਸਾਬ ਨਾਲ, ਕਿਉਂਕਿ ਤੁਸੀਂ ਖੇਡਾਂ ਦੇ ਖੇਤਰ ਨਾਲ ਲੰਮੇ ਸਮੇਂ ਤੋਂ ਜੁੜੇ ਹੋਏ ਹੋ, ਜਿਹੜਾ ਇੱਕ ਖਿਡਾਰੀ ਹੁੰਦਾ ਉਹਦੇ ਅੰਦਰ ਕਿਹੜੇ ਗੁਣ ਹੋਣੇ ਚਾਹੀਦੇ ਆ ਕਿ ਉਹ ਕਾਮਯਾਬ ਖਿਡਾਰੀ ਬਣ ਸਕੇ?
ਇੱਕ ਤਾਂ ਪਹਿਲਾਂ ਸਭ ਤੋਂ ਪਹਿਲਾਂ ਡਿਸਿਪਲਿਨ ਹੋਣਾ ਚਾਹੀਦਾ ਉਹ 'ਚ।
ਜੀ।
ਡਿਸਪਲਿਨ ਪ੍ਰੋਪਰ, ਸਪੋਰਟਸਮੈਨ ਜਿਹੜਾ ਡਿਸਪਲਿਨ ਆ, ਉਹੀ ਸਫਲਤਾ ਪ੍ਰਾਪਤ ਕਰਦੇ ਆ। ਤੁਸੀਂ ਲਾ ਲਓ ਕ੍ਰਿਕਟ ਦੇ ਵਿੱਚ ਜਿੱਦਾਂ ਤੰਦੂਲਕਰ ਜੀ ਸੀ, ਡਿਸਪਲਿਨ 'ਚ ਰਹਿੰਦੇ ਸੀ, ਕਦੀ ਫਾਲਤੂ ਨਹੀਂ ਗੱਲ ਕਰਦੇ ਸੀ। ਡਿਸਪਲਿਨ ਜ਼ਰੂਰੀ ਆ। ਜਿਹਦਾ ਡਿਸਪਲਿਨ ਆ, ਉਹ ਬੁਲੰਦੀਆਂ ਨੂੰ ਹੱਥ ਲਾਉਂਦੇ ਆ। ਜਿਹੜੇ ਥੋੜ੍ਹੇ ਜਿਹੇ ਦੋ ਕੁ ਸਟੇਟ ਜਿੱਤ ਕੇ ਮੁੜ ਕੇ ਕਾਲੀ ਜਿਹੀ ਟੀ-ਸ਼ਰਟ ਪਾ ਕੇ ਕਦੀ ਮਾਡਲ ਟਾਊਨ ਦੀ ਗੇੜੀ, ਕਦੀ ਕਿੱਧਰ ਗਈ, ਉਹ ਪਲੇਅਰ ਨਹੀਂ ਬਣ ਸਕਦਾ। ਠੀਕ ਆ, ਪਲੇਅਰ ਨੂੰ ਇੱਕ ਸਾਧੂ ਵਾਂਗੂ ਤਪੱਸਿਆ ਕਰਨੀ ਪੈਂਦੀ ਹੈ ਗੇਮ ਦੀ, ਇਸ ਕਰਕੇ ਫਿਰ ਟੌਪ ਲੈਵਲ 'ਤੇ ਪਹੁੰਚਦੇ ਆ। ਸਭ ਕੁਝ ਛੱਡ ਕੇ ਗੁਰੂ ਆਪਣੇ ਦੀ, ਗੁਰੂ ਜਿਹੜਾ ਹੁੰਦਾ ਆ, ਗੁਰੂ ਬਿਨਾਂ ਗਿਆਨ ਨਹੀਂ। ਗੁਰੂ ਜਿਹੜਾ ਹੁੰਦਾ, ਗੁਰੂ ਸਾਡਾ ਕੋਚ ਆ। ਅਸੀਂ ਉਹਦੀ ਕਦਰ ਕਰਾਂਗੇ ਤਾਂ ਉਸ ਟਾਈਮ 'ਤੇ ਪਹੁੰਚਾਂਗੇ। ਇਹ ਨਹੀਂ ਅੱਜ ਮੈਂ ਸਟੇਟ 'ਚ, ਮੈਨੂੰ ਡਿਸਟ੍ਰਿਕਟ 'ਚ ਮੇਰੇ ਗੁਰੂ ਨੇ ਇੱਥੇ ਤੱਕ ਪਹੁੰਚਾਇਆ, ਉਸ ਤੋਂ ਬਾਅਦ ਨੈਸ਼ਨਲ 'ਚ ਜਦੋਂ ਨੈਸ਼ਨਲ ਕੈਂਪ ਲੱਗ ਜਾਂਦੇ ਆ, ਅਸੀਂ ਉਹਨੂੰ ਛੱਡ ਦਿੰਦੇ ਹਾਂ, ਅਸੀਂ ਨੈਸ਼ਨਲ ਕੈਂਪ ਵਾਲਾ ਗੁਰੂ ਮੰਨ ਲੈਂਦੇ ਨਾ। ਜਿਹਨੇ ਸਾਨੂੰ ਉਂਗਲੀ ਫੜ ਕੇ ਤਰਾਇਆ ਸੀ, ਉਹਦਾ ਸਾਥ ਨਹੀਂ ਛੱਡਣਾ। ਮੈਂ ਅੱਜ ਵੀ ਆਪਣੇ ਗੁਰੂ ਦਾ ਨਾਮ ਸੁਰਿੰਦਰ ਸਿੰਘ ਸੋਢੀ, ਜੂਡੋ ਕੋਚ ਆ, ਮੈਂ ਉਹਨਾਂ ਦਾ ਅੱਜ ਤੱਕ ਨਾਂ ਲਿਆ, ਕਿਉਂਕਿ ਸਾਨੂੰ ਉਹਨਾਂ ਨੇ ਸ਼ੁਰੂ ਤੋਂ ਉਂਗਲੀ ਫੜ ਕੇ ਤਰਾਇਆ, ਇੱਥੇ ਤੱਕ ਉਹਨਾਂ ਨੇ ਪਹੁੰਚਾਇਆ। ਮੈਨੂੰ ਇੰਡੀਆ ਕੈਂਪ 'ਚ ਰਹੇ ਅਸੀਂ, ਖੇਡੇ ਉੱਥੇ, ਸਾਡੇ ਨਾਲ ਹਰਿਆਣਵੀ ਕੋਚ ਸੀਗੇ, ਜਾਪਾਨੀ ਕੋਚ ਵੀ ਸੀ ਨਾ, ਸਾਡੇ ਅੱਜ ਟ੍ਰੇਨਰ ਸੀ ਉਹ, ਸਾਡੇ ਮੇਨ ਕੋਚ ਆ ਜਿਹਨੇ ਸਾਨੂੰ ਉਂਗਲੀ ਫੜ ਕੇ ਤਰਾਇਆ ਔਰ ਦੱਸਿਆ, ਸਾਨੂੰ ਰਾਹ ਦੱਸਿਆ। ਅਸੀਂ ਉਹਨੂੰ ਕੋਚ ਮੰਨੀਦਾ ਜਿਹਨੇ ਸਾਡੀ ਨੀਂਹ ਬੰਨੀ ਆ। ਠੀਕ ਆ, ਉੱਧਰ ਸਾਨੂੰ 500 ਕੋਚ ਮਿਲਦਾ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਦਿੱਲੀ ਇੰਡੀਆ ਕੈਂਪ ਜਿਹੜੇ ਬੰਗਲੌਰ ਰਹੇ ਆ, ਉੱਥੇ ਸਾਨੂੰ ਕੋਚ ਆਉਂਦੇ ਸੀ, ਸਾਨੂੰ ਪ੍ਰੈਕਟਿਸ ਕਰਾਉਂਦੇ ਸੀ। ਪਰ ਮੈਂ ਜਿਹੜੇ ਸਪੋਰਟਸਮੈਨ ਹੋਣਾ, ਰੰਗ ਨਾ ਬਦਲੋ, ਜਿਹਨੂੰ ਗੁਰੂ ਧਾਰ ਲਿਆ, ਪੂਰਾ ਗੁਰੂ ਨੂੰ ਉਹ ਬੁਲੰਦੀ ਤੱਕ ਪਹੁੰਚਾਉਣਾ, ਉਹੀ ਗੁਰੂ ਰੱਖਣਾ, ਉਹਨੂੰ ਹੀ ਅਰਜਨ ਅਵਾਰਡ ਉਹਨੂੰ ਦਵਾਉਣਾ, ਪਦਮ ਸ਼੍ਰੀ ਅਵਾਰਡ ਉਹਨੂੰ ਹੀ ਦਵਾਉਣਾ। ਇਹ ਨਹੀਂ ਕੱਲ੍ਹ ਨੂੰ ਤੁਸੀਂ ਇੰਡੀਆ ਕੈਂਪ 'ਚ ਆ ਕੇ ਉਹਦਾ ਨਾਂ ਕੱਟ ਕੇ ਉਹਨੂੰ ਦੇ ਦਿਓ। ਕਈ ਪਲੇਅਰ ਹੈਗੇ ਆ, ਕਈ ਪਲੇਅਰ ਕਰਦੇ ਆ।
ਕਰਦੇ ਆ ਜੀ,
ਜਦੋਂ ਮੈਂ ਇੱਥੇ ਪਹੁੰਚ ਗਿਆ, ਠੀਕ ਹੈ ਜੀ, ਆਪਾਂ ਪਿਛਲਾ ਗੁਰੂ ਭੁੱਲ ਜਾਈਦਾ ਨਾ, ਉਹਨੂੰ ਮੋਹਰੇ ਰੱਖਣਾ ਗੁਰੂ ਨੂੰ।
ਜੀ।
ਇਸੇ ਕਰਕੇ ਗੁਰੂ ਬਿਨਾਂ ਗਤੀ ਨਹੀਂ, ਗੁਰੂ ਬਿਨਾਂ ਗਿਆਨ ਨਹੀਂ।
ਬਿਲਕੁਲ ਬਿਲਕੁਲ ਬਿਲਕੁਲ। ਸੋ ਖਿਡਾਰੀ ਦੇ ਵਿੱਚ ਇਕੱਲਾ ਹੁਨਰ ਹੋਣਾ, ਕਾਬਲੀਅਤ ਹੋਣਾ ਕਾਫੀ ਨਹੀਂ, ਇੱਕ ਸ਼ਖਸੀਅਤ ਦੇ ਹੋਰ ਵੀ ਬਹੁਤ ਸਾਰੇ ਪਹਿਲੂ ਆ ਜਿਹੜੇ ਨਾਲ ਤੁਰਦੇ ਆ, ਤਾਂ ਹੀ ਕੋਈ ਖਿਡਾਰੀ ਕਾਮਯਾਬ ਹੁੰਦਾ ਹੈ। ਤੇ ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਾਂਗੇ ਕਿ ਤੁਸੀਂ ਖਿਡਾਰੀ ਵਜੋਂ ਆਪਣੇ ਸਫ਼ਰ ਬਾਰੇ ਸਾਨੂੰ ਦੱਸਿਆ, ਤੇ ਇਹ ਜਾਣਨਾ ਚਾਹਾਂਗੇ ਕਿ ਪੰਜਾਬ ਪੁਲਿਸ ਦੇ ਨਾਲ ਜਿਹੜਾ ਤੁਹਾਡਾ ਸਫ਼ਰ ਰਿਹਾ ਜਾਂ ਨਾਤਾ ਜੁੜਿਆ, ਉਹ ਕਦੋਂ ਜੁੜਿਆ ਤੇ ਤੁਹਾਡੀ ਖੇਡ ਨਾਲ ਨਾਲ ਕਿਵੇਂ ਫਿਰ ਨਾਤਾ ਜੁੜਿਆ ਰਿਹਾ ਜਾਂ ਚੱਲਦੀ ਰਹੀ?
ਮੈਂ 1990 ਚ ਭਰਤੀ ਹੋਇਆ ਜੀ ASI।
ਅੱਛਾ ਜੀ।
ਸਾਡੇ ਚਟੋਪਾਧਿਆ ਸਾਹਿਬ ਸੀਗੇ, ASP ਸੀਗੇ, ਲੁਧਿਆਣੇ ਲੱਗੇ, ਉਹ ਵੀ ਜੂਡੋ ਦੇ ਪਲੇਅਰ ਸੀ।
ਜੀ। ਜੀ। ਜੀ।
ਉਹਨਾਂ ਨੇ ਮੈਨੂੰ ਰਾਤ ਨੂੰ ਲੈ ਕੇ ਗਏ ਆ, ਭਰਤੀ ਕੀਤਾ। ਸਾਡੇ ਰਾਜਵੀਰ ਗਿੱਲ ਸੀਗੇ, ਗਿੱਲ ਸਾਹਿਬ ਪਟਿਆਲਾ ਰੇਂਜ ਦੇ DIG ਸੀ, ਉਹਨਾਂ ਨੇ ਸਾਨੂੰ ਭਰਤੀ ਕੀਤਾ।
ਜੀ।
ਔਰ ਉਸ ਤੋਂ ਬਾਅਦ ਜਿੱਦਾਂ ਜਿੱਦਾਂ ਸਾਡੀ ਸਪੋਰਟਸ ਸੀ, ਸਪੋਰਟਸ 'ਚੋਂ ਜਿੱਦਾਂ ਵੀ ਮੈਡਲ ਜਿੱਤਦੇ ਰਹੇ, ਉਸ ਹਿਸਾਬ ਨਾਲ ਸਾਨੂੰ ਭੁੱਲਰ ਸਾਹਿਬ ਸੀਗੇ ਸਾਡੇ ADGP PAP, ਉਹਨਾਂ ਨੇ ਪ੍ਰਮੋਸ਼ਨ ਦਿੱਤੀ ਸਾਨੂੰ।
ਜੀ,
ਗਿੱਲ ਸਾਹਿਬ ਨੇ ਪ੍ਰਮੋਸ਼ਨ ਦਿੱਤੀ, ਚਟੋਪਾਧਿਆ ਸਾਹਿਬ ਨੇ ਸਾਨੂੰ ਪ੍ਰਮੋਸ਼ਨ ਦਿੱਤੀ ਆ।
ਜੀ। ਹਾਂਜੀ।
ਜਿੱਦਾਂ ਜਿੱਦਾਂ ਅਸੀਂ ਨੈਸ਼ਨਲ ਚੋਂ ਗੋਲਡ ਆਇਆ, ਸਟੇਟ ਚੋਂ ਗੋਲਡ ਆਇਆ, ਸਾਨੂੰ ਇੰਡੀਆ ਪੁਲਿਸ ਚੋਂ ਗੋਲਡ ਆਏ, ਸਾਊਥ ਏਸ਼ੀਆ ਚੋਂ ਗੋਲਡ ਆਏ, ਮੇਰਾ ਵਰਲਡ ਕੱਪ ਸੀਗਾ, ਉਹ 'ਚ ਗੋਲਡ ਆਇਆ, ਸਿਲਵਰ ਆਇਆ।
ਹੂੰ। ਜੀ। ਅੱਛਾ ਜੀ। ਜੀ। ਜੀ।
ਉਸ ਹਿਸਾਬ ਨਾਲ ਸਾਨੂੰ ਸਾਰਿਆਂ ਨੂੰ ਪ੍ਰਮੋਸ਼ਨ ਦਿੱਤੀ, ਤਾਂ ਕਰਕੇ ਸਾਨੂੰ ਸਪੋਰਟਸ ਸੈਕਟਰੀ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਲਾਇਆ।
ਜੀ।
ਅਤੇ ਇਸ ਵੇਲੇ ਸਾਡੇ PAP ਦੇ ਵਿੱਚ ਜਿਹੜੇ ਹੈਗੇ ਆ ਤਕਰੀਬਨ 445 ਕੁ ਪਲੇਅਰ ਸਪੋਰਟਸਮੈਨ ਹੈਗੇ ਆ, ਜਿਨ੍ਹਾਂ ਵਿੱਚੋਂ ਕਾਫੀ ਜਿਹੜੇ ਇੰਟਰਨੈਸ਼ਨਲ ਪਲੇਅਰ ਆ, ਔਰ ਜਿਨ੍ਹਾਂ ਵਿੱਚੋਂ 7 ਪਲੇਅਰ ਐਸੇ ਸੀ PAP ਦੇ ਪੁਲਿਸ ਦੇ ਜਿਹੜੇ ਇਸ ਓਲੰਪਿਕ 'ਚ ਜਾ ਕੇ ਆਏ, ਜਿਨ੍ਹਾਂ ਵਿੱਚੋਂ 5 ਪਲੇਅਰ ਆ ਜਿਹੜੇ ਉਹ ਹਾਕੀ ਦੇ ਆ, ਜਿਹੜੇ ਇਸ ਵੇਲੇ ਇੰਡੀਆ ਦੀ ਟੀਮ ਦੇ ਕੈਪਟਨ ਆ ਸਰਪੰਚ ਸਾਹਿਬ, ਉਹ ਵੀ ਸਾਡੇ PAP ਦੇ ਐਜ DSP ਆ।
ਅੱਛਾ ਜੀ। ਜੀ। ਅੱਛਾ ਜੀ। ਜੀ। ਹੂੰ। ਹਾਂਜੀ। ਜੀ।
ਅਤੇ ਇਸ ਕਰਕੇ ਮੈਂ ਯੂਥ ਨੂੰ, ਆਪਣੇ ਯੂਥ ਨੂੰ ਇਹ ਹਦਾਇਤ ਕਰਦਾ ਜਾਂ ਰਿਕੁਐਸਟ ਕਰਦਾ ਜਾਂ ਬੇਨਤੀ ਕਰਦਾ, ਨਸ਼ਾ ਵਗੈਰਾ ਛੱਡੋ, ਸਪੋਰਟਸ ਵੱਲ ਆਓ।
ਹੂੰ।
ਸਪੋਰਟਸ ਵੱਲ ਪੰਜਾਬ ਸਰਕਾਰ ਨੇ ਬਹੁਤ ਨੌਕਰੀਆਂ ਕੱਢੀਆਂ।
ਹੂੰ।
ਮਾਨਯੋਗ CM ਸਾਹਿਬ, ਮਾਨਯੋਗ DGP ਸਾਹਿਬ ਨੇ ਕਾਂਸਟੇਬਲ ਦੀਆਂ ਡਿਊਟੀਆਂ ਕੱਢੀਆਂ।
ਹੂੰ।
ਸਪੋਰਟਸ ਕੋਟਾ ਸਾਡਾ 5% ਆ, ਤੁਸੀਂ ਆ ਕੇ ਹਿੱਸਾ ਲਓ, ਸਪੋਰਟਸਮੈਨ ਬਣੋ, ਸਪੋਰਟਸਮੈਨ ਆ ਕੇ PAP ਦੀ ਸ਼ਾਨ ਵਧਾਓ।
ਜੀ। ਜੀ।
ਅਸੀਂ ਇਹ ਚਾਹੁੰਦੇ ਕਿ ਜਿੰਨੇ ਵੀ ਯੰਗ ਮੁੰਡੇ ਬਾਹਰ ਜਾਓ, ਬਾਹਰ ਨਾ ਜਾਓ, ਇੰਡੀਆ 'ਚ ਰਹੋ। ਇੰਡੀਆ 'ਚ ਬਹੁਤ ਆ ਸਾਡੇ ਸਪੋਰਟਸਮੈਨ ਜਿਹੜੇ ਇਸ ਵੇਲੇ ਮਤਲਬ ਟੌਪ ਕਲਾਸ ਆ ਇੰਡੀਆ ਦੇ, ਵਰਲਡ ਦੇ ਟੌਪ ਕਲਾਸ ਪਲੇਅਰ ਆ।
ਹੂੰ। ਹਾਂਜੀ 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 ਹਾਂਜੀ।
ਅਤੇ ਇਸ ਵੇਲੇ ਤੁਸੀਂ ਭਰਤੀ 'ਚ ਸਬ ਇੰਸਪੈਕਟਰ ਦੀ ਭਰਤੀ ਵੀ ਹੋ ਰਹੀ ਆ ਔਰ ਕਾਂਸਟੇਬਲ ਦੀ ਭਰਤੀ ਵੀ ਹੋ ਰਹੀ ਆ।
ਜੀ।
ਜਿਸ ਮੁਤਾਬਕ ਉਹ ਹੈਗਾ, ਵੈਲਿਊ ਉਹਦੀ ਹੈਗੀ ਆ, ਉਸ ਮੁਤਾਬਕ ਭਰਤੀ ਹੋਵੋ। ਤੁਸੀਂ ਆਓ, ਫਾਰਮ ਭਰੋ ਆਪਣਾ, ਭਰਤੀ ਕਰੋ ਆਪਣੀ। 5% 'ਚ ਤੁਸੀਂ ਆਨੇ ਦਾ ਆ ਕੇ PAP join ਕਰੋ।
ਜੀ। ਸੋ PAP ਦਾ ਜਦੋਂ ਆਪਾਂ ਹੁਣ ਜ਼ਿਕਰ ਕਰ ਰਹੇ ਹਾਂ ਤੇ PAP ਦੇ ਵਿੱਚ ਤੁਸੀਂ ਜੋ ਇਸ ਵੇਲੇ ਜ਼ਿੰਮੇਵਾਰੀ ਨਿਭਾ ਰਹੇ ਹੋ ਸੈਕਟਰੀ ਸਪੋਰਟਸ ਦੀ, ਤੇ ਉਸ ਭੂਮਿਕਾ ਬਾਰੇ ਥੋੜ੍ਹਾ ਜਾਣਨਾ ਚਾਹਾਂਗੇ, ਕਿਉਂਕਿ PAP ਦਾ ਨਾਂ ਜਦੋਂ ਅਸੀਂ ਸੁਣਦੇ ਹਾਂ ਤਾਂ ਸੁਭਾਵਿਕ ਤੌਰ ਤੇ ਪੁਲਿਸ ਦਾ ਅਕਸ ਸਾਹਮਣੇ ਆਉਂਦਾ, ਪਰ ਇਹਦੇ ਵਿੱਚ ਖੇਡਾਂ ਦਾ ਬਹੁਤ ਵੱਡਾ ਯੋਗਦਾਨ ਹੈ PAP ਦਾ, ਇਹਨੇ ਬਹੁਤ ਸਾਰੇ ਖਿਡਾਰੀ ਵੀ ਦਿੱਤੇ ਆ। ਸੋ ਤੁਹਾਡੀ ਜਿਹੜੀ ਭੂਮਿਕਾ ਹੈ ਜਾਂ ਜ਼ਿੰਮੇਵਾਰੀ ਹੈ ਬਤੌਰ ਸੈਕਟਰੀ, ਉਹਦੇ ਵਿੱਚ ਤੁਹਾਡਾ ਕੰਮਕਾਜ ਕੀ ਹੁੰਦਾ ਹੈ, ਕਿਹੋ ਜਿਹੀਆਂ ਜ਼ਿੰਮੇਵਾਰੀਆਂ ਹੁੰਦੀਆਂ, ਉਹਦੇ ਬਾਰੇ ਜ਼ਰੂਰ ਦੱਸੋ।
ਜਦੋਂ ਭੁੱਲਰ ਸਾਹਿਬ ਸੀ ADG PAP, ਉਸ ਵੇਲੇ ਗਰਾਊਂਡਾਂ ਔਰ ਬਹੁਤ ਸਮਾਨ ਆਇਆ।
ਜੀ। ਜੀ। ਜੀ।
ਜਦੋਂ ਦੇ ਹੁਣ ਮਾਨਯੋਗ ADGP ਸਾਹਿਬ MF Farooqui ਸਾਹਿਬ ADGP PAP ਆ, ਜਦੋਂ ਦਾ ਮੇਰੇ ਕੋਲ ਸਪੋਰਟਸ ਦਾ ਚਾਰਜ ਆਇਆ, ਤੁਸੀਂ ਇਸ ਤੋਂ ਬਾਅਦ ਤੁਸੀਂ ਗਰਾਊਂਡਾਂ 'ਚ ਜਾ ਕੇ ਦੇਖਣਾ, ਜੋ ਜੋ ਪਲੇਅਰਾਂ ਨੂੰ ਸਮਾਨ ਦੀ ਘਾਟ ਸੀਗੀ, ਉਹ ਮਾਨਯੋਗ ਡੀਜੀ ਸਾਹਿਬ ਨੇ, ਏਡੀਜੀਪੀ ਸਾਹਿਬ ਨੇ ਪੂਰੀਆਂ ਕੀਤੀਆਂ।
ਜੀ। ਜੀ। ਹਾਂਜੀ। ਜੀ। ਹੂੰ। ਜੀ।
ਘੱਟ ਤੋਂ ਘੱਟ ਅਸੀਂ ਡੇਢ ਕਰੋੜ, ਕਰੋੜ 1.5 ਕਰੋੜ ਦਾ ਸਮਾਨ ਜਿਹੜਾ ਹੈਗਾ ਸਪੋਰਟਸਮੈਨਾਂ ਨੂੰ ਲੈ ਕੇ ਦਿੱਤਾ।
ਹੂੰ। ਜੀ।
ਹੁਣ ਵੀ ਸਾਡੇ ਡੀਆਈ ਸਾਹਿਬ ਰਾਈਡਿੰਗ ਦੇ ਵਿੱਚ, ਹਾਰਸ ਰਾਈਡਿੰਗ ਦੇ ਵਿੱਚ ਮੈਡਲ ਜਿੱਤ ਕੇ ਆਏ ਆ।
ਜੀ।
ਔਰ ਇੰਡੀਆ ਪੁਲਿਸ ਸਾਡੀ ਇੱਥੇ ਹੋਈ ਆ।
ਜੀ।
ਇੱਥੇ ਕਬੱਡੀ 'ਚ ਗੋਲਡ ਸਾਡੇ ਆਏ ਆ, ਖੋ ਖੋ 'ਚ ਗੋਲਡ ਆਏ ਆ ਅਤੇ ਜਿਮਨਾਸਟਿਕ 'ਚ ਗੋਲਡ ਆਏ ਆ।
ਜੀ। ਅੱਛਾ ਜੀ। ਜੀ।
ਅਸੀਂ ਉਹਨਾਂ ਨੂੰ ਸਾਡੇ ਜੀ ਏਡੀਜੀ ਸਾਹਿਬ ਨੇ ਸਪੋਰਟਸਮੈਨਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਉਹਨਾਂ ਨੂੰ ਘਾਟ ਸੀ, ਹਰ ਚੀਜ਼ ਲੈ ਕੇ ਦਿੱਤੀ ਉਹਨਾਂ ਨੂੰ।
ਜੀ।
ਅਤੇ ਸਾਡਾ ਕਰਤੱਵ ਬਣਦਾ, ਮੈਂ ਆਪ ਸਪੋਰਟਸਮੈਨ ਰਿਹਾ, ਪਤਾ ਲੱਗਦਾ ਪਲੇਅਰਾਂ ਨੂੰ ਇਹ ਚੀਜ਼ ਦੀ ਲੋੜ ਆ, ਇਹ ਚੀਜ਼ ਦੀ ਲੋੜ ਆ, ਅਸੀਂ ਲੈ ਕੇ ਦਿੱਤੀ ਆ।
ਹੂੰ ਹੂੰ। ਜੀ। ਸੋ ਬਹੁਤ ਜ਼ਰੂਰੀ ਹੈ ਕਿ ਖਿਡਾਰੀਆਂ ਨੂੰ ਜੋ ਸਾਜ਼ੋ ਸਮਾਨ ਚਾਹੀਦਾ ਉਹ ਮੁਹੱਈਆ ਕਰਵਾਇਆ ਜਾਣਾ, ਤਾਂ ਕਿ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਰੁਕਾਵਟ ਨਾ ਆਵੇ, ਕਿਤੇ ਕੋਈ ਖੜੋਤ ਨਾ ਆਵੇ।
ਹੁਣ ਸਾਡੇ ਕਬੱਡੀ ਦੀ ਟੀਮ ਬਹੁਤ ਵਧੀਆ ਹੈ।
ਅੱਛਾ ਜੀ।
ਉਹਨਾਂ ਕੋਲ ਮੈਟ ਪੁਰਾਣੇ ਹੋ ਸੀਗੇ।
ਜੀ।
ਹੁਣ ਮਾਨਯੋਗ ਏਡੀਜੀ ਸਾਹਿਬ ਨੇ ਉਹਨਾਂ ਨੂੰ ਦੋ ਜੋੜੇ ਜਿਹੜੇ ਸੀ ਮੈਟਾਂ ਦੇ ਬਾਹਰੋਂ ਮੰਗਵਾ ਕੇ ਦਿੱਤੇ ਆ।
ਜੀ।
ਜੂਡੋ ਦੇ ਮੈਟ ਜਾਪਾਨ ਤੋਂ ਮੰਗਵਾ ਕੇ ਦਿੱਤੇ ਆ।
ਜੀ।
ਔਰ ਜਿਮਨਾਸਟਿਕ ਦਾ ਸਮਾਨ ਸੀ, ਉਹ ਚਾਈਨਾ ਤੋਂ ਮੰਗਵਾ ਕੇ ਦਿੱਤਾ ਉਹਨਾਂ ਨੂੰ।
ਜੀ। ਅੱਛਾ ਜੀ।
ਹਾਂ, ਚਾਈਨਾ ਤੋਂ ਤੁਸੀਂ ਜਾ ਕੇ, ਤੁਸੀਂ, ਮੈਂ ਤਾਂ ਇੱਥੇ ਰਹਿਣਾ, ਤੁਸੀਂ ਜਾ ਕੇ ਗੇੜਾ ਮਾਰੋ, ਤੁਸੀਂ ਸਿਲੇ ਦੇਖੋ, ਤੁਸੀਂ ਗਰਾਊਂਡ 'ਚ ਜਾਓ, ਤੁਸੀਂ ਹਾਲ 'ਚ ਜਾਓ, ਜਿੰਮ 'ਚ ਜਾਓ, ਉੱਥੇ ਦੇਖੋ ਤੁਹਾਨੂੰ ਹਰ ਚੀਜ਼ ਨਵੀਂ ਮਿਲੂਗੀ।
ਜੀ। ਜ਼ਰੂਰ। ਜੀ।
ਸਪੋਰਟਸਮੈਨ ਲੱਗੇ ਪ੍ਰੈਕਟਿਸ ਕਰਦੇ ਆ, ਤੁਸੀਂ ਉਹਨਾਂ ਦੇ ਇੰਟਰਵਿਊ ਲਓ ਪਲੇਅਰਾਂ ਦੀ, ਤੁਹਾਨੂੰ ਆਪ ਦੱਸੂਗਾ ਕਿ ਕੀ ਫਰਕ ਆ।
ਹੂੰ। ਜੀ। ਜੀ।
ਸਮਾਨ ਸਾਨੂੰ ਅੱਗੇ ਨਾਲੋਂ ਮਿਲਿਆ ਜ਼ਿਆਦਾ, ਹੁਣ ਜ਼ਿਆਦਾ ਮਿਲਿਆ।
ਹੂੰ।
ਮੈਂ ਕਹਿੰਦਾ ਤੁਸੀਂ ਜਾਣਾ, ਤੁਸੀਂ ਗਰਾਊਂਡ ਦੇਖੋ, ਗਰਾਊਂਡ 'ਚ ਜਿਹੜੀ ਚੀਜ਼ ਦੀ ਐਥਲੈਟਿਕ ਦੇ ਸਾਡੇ ਕੋਚ ਆ, ਐਥਲੈਟਿਕ ਦੇ ਜਿਹੜੀ ਜਿਹੜੀ ਉਹਨਾਂ ਨੂੰ ਇਵੈਂਟ ਚਾਹੀਦੇ ਸੀ ਸਾਰੇ ਲੈ ਕੇ ਦਿੱਤੇ ਉਹਨਾਂ ਨੂੰ।
ਜੀ। ਹੂੰ। ਜੀ।
ਜੂਡੋ ਦੇ ਮੈਟ ਸੀਗੇ ਉਹਨਾਂ ਕੋਲ, ਉਹਨਾਂ ਦੇ ਜਦੋਂ ਥਰੋ ਮਾਰੀ ਦੀ ਜੂਡੋ ਦੀ, ਗੋਡਾ ਹਿੱਲ ਜਾਂਦਾ ਜਾਂ ਬਾਂਹ ਬੂੰਹ ਨਿਕਲ ਜਾਂਦੀ ਸੀ।
ਹੂੰ ਹੂੰ। ਬਿਲਕੁਲ ਬਿਲਕੁਲ।
ਹੁਣ ਸਰ ਨੇ ਜਾਪਾਨੀ ਮੈਟ ਜਿਹੜੇ ਜਾਪਾਨ ਤੋਂ ਸਪੈਸ਼ਲ ਇੰਟਰਨੈਸ਼ਨਲ ਲੈਵਲ ਦੇ ਮੈਟ ਆ, ਉਹ ਮੰਗਾ ਕੇ ਦਿੱਤੇ।
ਹੂੰ। ਜੀ।
ਕਬੱਡੀ ਦੇ ਮੰਗਾ ਕੇ ਦਿੱਤੇ, ਜਿਮਨਾਸਟਿਕ ਦੇ ਮੰਗਾ ਕੇ ਦਿੱਤੇ ਜੀ।
ਜੀ।
ਬਾਕਸਿੰਗ ਦਾ ਰਿੰਗ ਸੀ, ਉਹਦੇ ਸੀਗੇ ਰੱਸੇ ਵਗੈਰਾ, ਉਹ ਸਾਰੇ ਨਵੇਂ ਪਵਾਏ ਸੀ।
ਹੂੰ। ਜੀ।
ਜਿਹੜੀ ਜਿਹੜੀ ਜੋ ਚੀਜ਼ ਦੀ ਘਾਟ, ਸਾਨੂੰ ਤਾਂ ਰਿਜ਼ਲਟ ਚਾਹੀਦਾ, ਸਾਨੂੰ ਸਪੋਰਟਸਮੈਨ ਆ, ਸਾਨੂੰ ਤਾਂ ਰਿਜ਼ਲਟ ਚਾਹੀਦਾ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਮਾਨਯੋਗ ਡੀਜੀ ਸਾਹਿਬ ਨੇ ਪਿੱਛੇ ਜਿਹੇ ਸਾਨੂੰ 5, 5.5 ਲੱਖ ਰੁਪਈਆ ਜਿਹੜੇ ਸਪੋਰਟਸਮੈਨ ਜਿੱਤ ਕੇ ਆਏ ਸੀ ਬਾਹਰੋਂ, ਮਾਨਯੋਗ ਡੀਜੀਪੀ ਸਾਹਿਬ ਨੇ ਉਹਨਾਂ ਨੂੰ ਆਨਰ ਕੀਤਾ।
ਹੂੰ। ਜੀ।
ਸਭ ਨੂੰ, ਕਿਸੇ ਨੂੰ 20,000, ਕਿਸੇ ਨੂੰ 25,000, ਕਿਸੇ ਨੂੰ 40, ਇੱਦਾਂ ਸਪੋਰਟਸਮੈਨਾਂ ਨੂੰ ਇਨਾਮ ਜਿਹੜਾ ਹੈਗਾ ਉਹ ਪਹਿਲੀ ਵਾਰੀ ਮਿਲਿਆ ਇੱਦਾਂ।
ਜੀ। ਜੀ।
ਅਸੀਂ ਚਾਹੁੰਦੇ ਹਾਂ ਕਿ ਸਪੋਰਟਸਮੈਨ ਨਸ਼ਾ ਛੱਡ ਕੇ ਗਰਾਊਂਡਾਂ ਵੱਲ ਆਓ। ਗਰਾਊਂਡਾਂ ਤੁਹਾਡੀਆਂ, ਇਹ ਪੰਜਾਬ ਦਾ ਕਲਚਰ ਆ, ਸਪੋਰਟਸਮੈਨ ਜਿਹੜਾ ਹੈਗਾ ਪੰਜਾਬ ਦਾ ਆ, ਕਿਉਂਕਿ ਸਾਡੇ ਜਿਹੜੇ ਜਵਾਨ ਆ ਵਰਲਡ ਦੇ ਵਿੱਚ ਮਸ਼ਹੂਰ ਆ।
ਹੂੰ। ਹਾਂਜੀ ਹਾਂਜੀ। ਹੂੰ।
ਤਾਂ ਮੈਂ ਇਸ ਕਰਕੇ ਹਰ ਇੱਕ ਨੂੰ ਬੇਨਤੀ ਕਰਦਾ ਕਿ ਸਪੋਰਟਸਮੈਨਾਂ ਨੂੰ ਗਰਾਊਂਡਾਂ ਜਾਣਾ ਚਾਹੀਦਾ।
ਹੂੰ। ਹਾਂਜੀ।
ਮਾਲਪੁਰ ਸਾਡਾ ਜਿਹੜਾ ਫੁੱਟਬਾਲ ਦਾ, ਸੰਸਾਰਪੁਰ ਹਾਕੀ ਦਾ ਹੈ, ਠੀਕ ਹੈ ਜੀ, ਹੁਸ਼ਿਆਰਪੁਰ ਜੂਡੋ ਦਾ ਆ।
ਜੀ। ਹੂੰ।
ਇੱਥੇ ਸਾਡੇ AIG ਸਾਹਿਬ NRI ਚ ਲੱਗੇ ਆ ਜੀ, ਸਰੋਆ ਸਾਹਿਬ, ਉਹਨਾਂ ਨੇ ਰੈਸਲਿੰਗ ਦੀ ਅਕੈਡਮੀ ਇਸ ਵੇਲੇ ਟੌਪ ਕਲੱਬ ਖੇਲੀ ਹੈ, ਜਿਨ੍ਹਾਂ ਦੇ ਵਿੱਚੋਂ ਉਹਨਾਂ ਦੇ ਇੰਟਰਨੈਸ਼ਨਲ ਪਲੇਅਰ ਜਾ ਰਹੇ ਆ।
ਜੀ ਜੀ, ਹਾਂਜੀ ਹਾਂਜੀ ਹੂੰ
ਉਹਨਾਂ ਦੀ ਅਕੈਡਮੀ 'ਚ ਜਾਓ, ਸਾਡੇ ਕੋਲ ਆਓ ਸਪੋਰਟਸਮੈਨ।
ਜੀ।
ਅਸੀਂ ਉਹਨਾਂ ਨੂੰ ਜਿਹੜੇ ਇਹ ਨਹੀਂ ਕਿ ਸਾਡਾ PAP ਮਤਲਬ ਆ ਕੇ ਖੇਲੂਗੇ, ਬਾਹਰ ਆਊਟਸਾਈਡਰ ਵੀ ਆ ਸਕਦੇ ਆ, ਇੱਥੇ ਆ ਕੇ ਸਪੋਰਟਸ ਕਰੋ, ਸਾਡੇ ਕੋਲ ਆਓ, ਅਸੀਂ ਤੁਹਾਨੂੰ ਪਾਸ ਬਣਾ ਕੇ ਦੇਵਾਂਗੇ।
ਹੂੰ
ਤੋਂ ਅਸੀਂ ਜਿਹੜੀ ਸਪੋਰਟਸ ਦੇ ਵਿੱਚ ਤੁਹਾਡੀ ਰੁਚੀ ਹੈਗੀ ਆ, ਉਹ ਆ ਕੇ ਕਰੋ।
ਜੀ। ਤੇ ਹੁਣ ਆਪਾਂ ਖਿਡਾਰੀਆਂ ਦੀ ਜਦੋਂ ਗੱਲ ਕਰ ਰਹੇ ਹਾਂ ਤੇ ਖਿਡਾਰੀਆਂ ਨੂੰ ਲਿਆਉਣ ਦੀ ਗੱਲ ਕਰ ਰਹੇ ਹਾਂ ਮੈਦਾਨਾਂ ਵਿੱਚ, ਤਾਂ ਇੱਕ ਸਵਾਲ ਸਾਰਿਆਂ ਦੇ ਮਨਾਂ 'ਚ ਜ਼ਰੂਰ ਆਉਂਦਾ ਹੋਊਗਾ ਕਿ PAP ਦੇ ਵਿੱਚ ਜੋ ਖਿਡਾਰੀ ਖੇਡ ਰਹੇ ਆ, ਕੀ ਉਹ ਸਿਰਫ ਪੁਲਿਸ ਮਹਿਕਮੇ ਨਾਲ ਸੰਬੰਧਿਤ ਹੀ ਹੁੰਦੇ ਆ ਜਾਂ ਬਾਹਰੋਂ ਵੀ, ਜਿਹਨਾਂ ਨੂੰ ਆਪਾਂ ਪ੍ਰਾਈਵੇਟ ਕਹਿ ਦਿੰਦੇ ਆ, ਕਿ ਉਹ ਬੱਚੇ ਤੇ ਖਿਡਾਰੀ ਵੀ ਆ ਸਕਦੇ ਆ ਜਾਂ ਆਉਂਦੇ ਆ?
ਨਹੀਂ ਨਹੀਂ, ਪ੍ਰਾਈਵੇਟ ਜਿਨ੍ਹਾਂ ਨੇ ਬੱਚਿਆਂ ਨੇ ਆਉਣਾ ਆ, welcome.
ਜੀ
ਅਸੀਂ ਚਾਹੁੰਦੇ ਆ ਕਿ ਸਾਡੀਆਂ ਗਰਾਊਂਡਾਂ ਜਾ ਕੇ ਬੱਚੇ ਨਸ਼ਾ ਛੱਡ ਕੇ ਗਰਾਊਂਡਾਂ ਜਾਣ।
ਜੀ ਹੂੰ ਹੂੰ
ਅਸੀਂ ਉਹਨਾਂ ਦਾ, ਮੇਰੇ ਕੋਲ ਆਉਣ, ਮੈਂ ਸਪੋਰਟਸ, ਉਹਨਾਂ ਦਾ ਪਾਸ ਬਣੂਗਾ।
ਜੀ।
ਪਾਸ ਨਾਲ ਜਿਸ ਗੇਮ ਦਾ ਉਹਨੂੰ ਰੁਚੀ ਹੈਗੀ, ਉਹ ਗੇਮ 'ਚ ਕਰਾਵੇ। ਸਾਡੇ ਕੋਲ ਟੌਪ ਇੰਟਰਨੈਸ਼ਨਲ ਕੋਚ ਆ ਸਾਡੇ ਕੋਲ, ਸਾਡੇ ਕੋਲ ਵਧੀਆ ਕੋਚ ਆ, ਠੀਕ ਆ।
ਅੱਛਾ ਜੀ। ਜੀ
ਅਸੀਂ ਚਾਹੁੰਦੇ ਕਿ ਸਾਡੇ ਜਿਹੜਾ ਯੂਥ ਆ, ਸਾਡੇ ਜਿਹੜੇ ਬੱਚੇ ਆ, ਉਹ ਇਹਨਾਂ ਕੋਲ ਪ੍ਰੈਕਟਿਸ ਕਰਨ ਆ ਕੇ, ਸਾਡੇ ਦੇਸ਼ ਦਾ, ਸਾਡੀ ਕੰਟਰੀ ਦਾ ਨਾਂ ਰੌਸ਼ਨ ਕਰਨ, ਸਾਡੀ ਸਟੇਟ ਦਾ ਨਾਂ ਰੌਸ਼ਨ ਕਰਨ ਉਹ ਆ ਕੇ ਸਪੋਰਟਸਮੈਨ।
ਜੀ ਜੀ ਹੂੰ ਜੀ
ਇਹ ਨਹੀਂ ਕਿ ਚਾਰ ਚਾਰ ਚੌਂਕਾਂ 'ਚ ਖੜ੍ਹੇ ਹੋ ਗਏ, ਮੋਟਰਸਾਈਕਲਾਂ 'ਤੇ ਚਲੇ ਗਏ, ਨੋ, ਇਹ ਨਹੀਂ।
ਹਾਂਜੀ
ਆਉਣ ਗਰਾਊਂਡਾਂ 'ਚ, ਕੋਈ ਗੱਲ ਨਹੀਂ, ਮੈਂ ਖੁੱਲ੍ਹਾ ਸੱਦਾ ਦਿੰਦਾ, ਮੇਰੇ ਬੌਸ ਵੱਲੋਂ, ADGPPA ਵੱਲੋਂ ਖੁੱਲ੍ਹਾ ਸੱਦਾ ਆ, ਸਪੋਰਟਸਮੈਨ ਆਉਣ ਇੱਥੇ, ਬਾਹਰੋਂ ਆਉਣ, ਆ ਕੇ ਇੱਥੇ ਪ੍ਰੈਕਟਿਸ ਕਰਨ।
ਜੀ ਜੀ। ਸੋ ਇਹ ਬਹੁਤ ਜ਼ਰੂਰੀ ਜਾਣਕਾਰੀ ਹੈ, ਬਹੁਤ ਇੱਕ ਵੱਡੀ ਧਾਰਨਾ ਵੀ ਲੋਕਾਂ ਦੀ ਬਣੀ ਹੋਈ ਹੈ ਕਿ ਬਹੁਤੇ ਲੋਕਾਂ ਨੂੰ ਲੱਗਦਾ ਕਿ PAP ਦੇ ਵਿੱਚ ਸਿਰਫ ਪੁਲਿਸ ਮੁਲਾਜ਼ਮ ਜਾਂ ਉਸ ਮਹਿਕਮੇ ਨਾਲ ਸੰਬੰਧਿਤ ਖਿਡਾਰੀ ਖੇਡਦੇ ਹੋਣਗੇ, ਪਰ ਹੁਣ ਇਹ ਗੱਲ ਪੂਰੀ ਤਰ੍ਹਾਂ ਸਪਸ਼ਟ ਹੋ ਚੁੱਕੀ ਹੈ ਕਿ ਇੱਥੇ ਬਾਹਰਲੇ ਜੋ ਖੇਡਾਂ ਵਿੱਚ ਵਾਕਈ ਅੱਗੇ ਵਧਣਾ ਚਾਹੁੰਦੇ ਨੇ ਉਹ ਵੀ ਆ ਸਕਦੇ ਨੇ ਤੇ ਤੁਹਾਡੇ ਵੱਲੋਂ ਪੂਰੀ ਇਸ ਬੰਨੇ ਹੌਸਲਾ ਅਫਜ਼ਾਈ ਵੀ ਹੁੰਦੀ ਹੈ। ਤੇ ਖੇਡਾਂ ਦਾ ਵੀ ਆਪਾਂ ਜ਼ਿਕਰ ਜ਼ਰੂਰ ਕਰੀਏ। ਜੂਡੋ ਦਾ ਜ਼ਿਕਰ ਆਪਾਂ ਕੀਤਾ, ਤੁਸੀਂ ਇਸ ਖੇਡ ਦੇ ਨਾਲ ਜੁੜੇ ਰਹੇ ਹੋ। ਪ੍ਰਮੁੱਖ ਤੌਰ ਤੇ PAP ਦੇ ਕੈਂਪਸ ਅੰਦਰ ਜਾਂ ਇੱਥੇ ਕਿਹੜੀਆਂ-ਕਿਹੜੀਆਂ ਖੇਡਾਂ ਜਾਂ ਉਹਨਾਂ ਦਾ ਜਿਹੜਾ ਤਿਆਰੀ ਦਾ ਮਾਹੌਲ ਮੁਹੱਈਆ ਹੈ?
ਤੁਸੀਂ ਦੇਖੋ ਜੀ, ਬਾਕਸਿੰਗ, ਐਥਲੈਟਿਕ ਜੀ, ਬਾਸਕਟਬਾਲ, ਫੁੱਟਬਾਲ ਜੀ, ਜੂਡੋ ਜੀ, ਠੀਕ ਹੈ ਜੀ, ਹੋਰ ਤਾਈਕਾਂਡੋ ਵਗੈਰਾ ਸਾਰੀ ਜੀ, ਵਾਲੀਬਾਲ ਜੀ।
ਜੀ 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 ਜੀ, ਅੱਛਾ ਜੀ, ਜੀ
ਟੋਟਲ ਸਾਨੂੰ ਬਹੁਤ ਵਧੀਆ ਸਟੇਡੀਅਮ ਆ ਸਾਡੇ ਜੀ।
ਜੀ।
ਸਟੇਡੀਅਮ ਜਦੋਂ ਖਾਲੀ ਹੁੰਦੇ, ਸਾਡਾ ਮਨ ਦੁਖੀ ਹੁੰਦਾ।
ਹੂੰ
ਮੈਂ ਚਾਹੁੰਦਾ ਕਿ ਸਪੋਰਟਸਮੈਨ ਆ ਕੇ ਭਰਨ, ਖੇਲਣ ਇੱਥੇ।
ਹੂੰ ਹੂੰ
ਜਿਹਨੂੰ ਕਿਸੇ ਨੂੰ ਪਰਮਿਸ਼ਨ ਦੀ ਲੋੜ ਆ, ਮੇਰੇ ਤੋਂ ਪਰਮਿਸ਼ਨ ਲੈ ਲਵੇ, ਆ ਕੇ ਸਪੋਰਟਸ ਕਰੇ।
ਹੂੰ ਹੂੰ
ਸਾਡੇ ਕੋਲ ਸਾਰੀਆਂ ਗੇਮਾਂ, ਰੈਸਲਿੰਗ, ਜੂਡੋ, ਹਰ ਚੀਜ਼ ਆ ਸਾਡੇ ਕੋਲ।
ਜੀ
ਆਓ, welcome, practice ਕਰੋ ਆ ਕੇ।
ਜੀ। ਸੋ ਇਹ ਵੀ ਬਹੁਤ ਜ਼ਰੂਰੀ ਗੱਲ ਹੈ ਕਿ ਖੇਡਾਂ ਸਾਰੀਆਂ ਜੋ ਵੀ ਨਾਮੀ ਖੇਡਾਂ ਦੇ ਆਪਾਂ ਨਾਂ ਲਏ, ਸਾਰੀਆਂ ਹੀ ਇੱਥੇ ਮੁਹੱਈਆ ਨੇ ਤੇ ਸਾਰੀਆਂ ਦੀ ਤਿਆਰੀ ਬਕਾਇਦਾ ਕਰਵਾਈ ਜਾਂਦੀ ਹੈ। ਤੇ ਬਹੁਤ ਜ਼ਰੂਰੀ ਤੁਹਾਡੇ ਕੋਲੋਂ ਇੱਕ ਸਵਾਲ ਇਹ ਪੁੱਛਣਾ ਚਾਹਾਂਗੇ ਕਿ ਸਾਡਾ ਪੰਜਾਬ ਸੂਬਾ ਖੇਡਾਂ ਵਿੱਚ ਕਿਸੇ ਵੇਲੇ ਬਹੁਤ ਇਹਦਾ ਨਾਂ ਹੋਇਆ ਕਰਦਾ ਸੀ, ਵਿੱਚ ਥੋੜ੍ਹੇ ਸਮੇਂ ਲਈ ਡਾਵਾਂਡੋਲ ਹੋਇਆ, ਹੁਣ ਇਸ ਵੇਲੇ ਤੁਸੀਂ ਕਿਵੇਂ ਵੇਖਦੇ ਹੋ, ਕੀ ਹਾਲਾਤ ਨੇ ਤੇ ਭਵਿੱਖ ਕਿਹੋ ਜਿਹਾ ਤੁਹਾਨੂੰ ਨਜ਼ਰ ਆਉਂਦਾ ਹੈ?
ਸਰਕਾਰ ਦੇ ਬਹੁਤ ਉਪਰਾਲੇ ਆ।
ਜੀ।
ਸਰਕਾਰ ਜਿਹੜੀ ਸਾਡੀ ਅੱਜ ਪੰਜਾਬ ਸਰਕਾਰ ਆ, ਉਹ ਚਾਹੁੰਦੀ ਸਪੋਰਟਸਮੈਨ ਵਧੀਆ ਪੈਦਾ ਕਰੋ।
ਜੀ।
ਐਜ ਏ ਓਲੰਪਿਕ ਦੇ ਵਿੱਚੋਂ ਬ੍ਰੌਂਜ਼ ਮੈਡਲ ਜਿੱਤਿਆ, ਜਿਹਦੇ ਵਿੱਚੋਂ 11 ਖਿਡਾਰੀ ਨੂੰ, ਜਿਹਦੇ ਵਿੱਚੋਂ 5 ਪੀਏਪੀ ਦੇ ਸਪੋਰਟਸਮੈਨ ਆ, ਪੰਜਾਬ ਦੇ ਸਪੋਰਟਸਮੈਨ ਆ।
ਜੀ। ਜੀ।
ਪੰਜਾਬ ਦੇ ਵਿੱਚ ਬਹੁਤ ਪਲੇਅਰ ਆ, ਬਹੁਤ। ਤੁਸੀਂ ਦੇਖੋ 70-75 ਜਿਹੜੇ ਓਲੰਪਿਕ ਖੇਲਣ ਗਏ, ਜਿਨ੍ਹਾਂ ਚੋਂ ਕਾਫੀ ਬੰਦੇ ਪੰਜਾਬ ਦੇ ਆ।
ਹਾਂਜੀ।
ਠੀਕ ਹੈ ਜੀ। ਇਸ ਕਰਕੇ ਮੈਂ ਤਾਂ ਖੁੱਲ੍ਹਾ ਸੱਦਾ ਦੇ ਰਿਹਾ ਕਿ ਪੰਜਾਬ ਸਰਕਾਰ ਵੱਲੋਂ, ਮਾਨਯੋਗ ਡੀਜੀਪੀ ਸਾਹਿਬ ਵੱਲੋਂ ਔਰ ਏਡੀਜੀਪੀ ਸਾਹਿਬ ਵੱਲੋਂ ਸੱਦਾ ਆ ਕਿ ਆ ਕੇ ਸਾਡੀਆਂ ਗਰਾਊਂਡਾਂ ਜਿਹੜੀਆਂ ਖਾਲੀ ਆ, ਇਹਨਾਂ ਨੂੰ ਭਰਨ, ਆ ਕੇ ਪ੍ਰੈਕਟਿਸ ਕਰਨ ਸਾਡੇ ਕੋਲ ਆ ਕੇ।
ਜੀ। ਜੀ। ਜੀ।
ਮੈਂ ਤਾਂ ਇਹੀ ਦੁਆ ਕਰਦਾ ਇਹਨਾਂ ਨੂੰ ਸਾਰਿਆਂ ਨੂੰ।
ਜੀ, ਤੇ ਸਾਡੀ ਵੀ ਸਾਰਿਆਂ ਦੀ ਇਹੀ ਦੁਆ ਹੈ ਕਿ ਸਾਡੇ ਖੇਡ ਮੈਦਾਨ ਇਸੇ ਤਰ੍ਹਾਂ ਭਰੇ ਰਹਿਣ, ਸਾਡਾ ਸੂਬਾ ਵੀ ਖੇਡਾਂ 'ਚ ਅੱਗੇ ਵਧੇ ਤੇ ਦੇਸ਼ ਵੀ ਕੌਮਾਂਤਰੀ ਪੱਧਰ ਉੱਪਰ ਪ੍ਰਾਪਤੀਆਂ ਕਰੇ। ਸੋ ਬਹੁਤ ਵਧੀਆ ਜਾਣਕਾਰੀ ਤੁਸੀਂ ਅੱਜ ਸਾਨੂੰ ਮੁਹੱਈਆ ਕਰਾਈ, ਸਾਡੇ ਲਈ ਸਮਾਂ ਕੱਢਿਆ, ਕਿਉਂਕਿ ਤੁਹਾਡੇ ਰੁਝੇਵੇਂ ਬਹੁਤ ਜ਼ਿਆਦਾ ਹੁੰਦੇ ਨੇ, ਅਹਿਮ ਜ਼ਿੰਮੇਵਾਰੀਆਂ ਤੁਹਾਡੀਆਂ ਇਸ ਵੇਲੇ ਹੁੰਦੀਆਂ ਨੇ, ਉਹਨਾਂ 'ਚੋਂ ਤੁਸੀਂ ਸਾਡੇ ਲਈ ਸਮਾਂ ਕੱਢਿਆ, ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you, ਸ਼ੁਕਰੀਆ ਜੀ, ਸ਼ੁਕਰੀਆ।
ਸੋ ਇਹ ਸੀ ਖੇਡ ਸੰਸਾਰ ਪ੍ਰੋਗਰਾਮ ਦਾ ਅੱਜ ਦਾ ਇਹ ਤਾਜ਼ਾ ਤਰੀਨ ਅੰਕ, ਜਿਸ ਨੂੰ ਅਸੀਂ ਪੀਏਪੀ ਜਲੰਧਰ ਤੋਂ ਤੁਹਾਡੇ ਲਈ ਖਾਸ ਤੌਰ ਤੇ ਪੇਸ਼ ਕੀਤਾ, ਤੇ ਆਸ ਕਰਦੇ ਹਾਂ ਕਿ ਅੱਜ ਦੇ ਇਸ ਪ੍ਰੋਗਰਾਮ ਦੀ ਜਾਣਕਾਰੀ ਅਤੇ ਇਹਦੇ ਦ੍ਰਿਸ਼ ਤੁਹਾਨੂੰ ਪਸੰਦ ਆਏ ਹੋਣਗੇ, ਤੁਹਾਨੂੰ ਜਾਣਕਾਰੀ ਹਾਸਲ ਹੋਈ ਹੋਵੇਗੀ। ਇਸੇ ਤਰ੍ਹਾਂ ਨਵੇਂ ਅੰਕ ਵਿੱਚ ਕਿਸੇ ਨਵੀਂ ਖੇਡ ਸੰਬੰਧੀ ਜਾਣਕਾਰੀ ਲੈ ਕੇ ਮੁੜ ਤੋਂ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਅੱਜ ਦੇ ਇਸ ਪ੍ਰੋਗਰਾਮ ਨੂੰ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।